ਭੈਰਉ ਮਹੱਲਾ ਪੰਜਵਾ। ਤੇਰੀ ਟੇਕ ਰਹਾ ਕਲ ਮਾਹੇ,
ਹੇ ਪਰਮੇਸ਼ਰ, ਇਸ ਕਲਯੁਗ ਆਦਿਕ ਯੁੱਗ ਜਿੱਥੇ ਨਿਰੀ ਕਲਪਨਾ ਹੀ ਹੈ, ਝਗੜੇ ਹੀ ਹੈ, ਲੜਾਈਆਂ ਹੀ ਹਨ, ਬਿਨਾਂ ਲੜਾਈ ਤੋਂ ਚੈਨ ਹੀ ਨਹੀਂ ਕਿਸੇ ਨੂੰ ਕਿਸੇ ਪ੍ਰਕਾਰ ਆਉਂਦੀ। ਇਸ ਕਲਯੁਗ ਦੇ ਜ਼ਮਾਨੇ 'ਚ ਤੇਰੇ ਟੇਕ ਆਸਰੇ ਰਹਿਣਾ ਹੈ ਸੱਚੇ ਪਾਤਸ਼ਾਹ, ਤੇਰੀ ਓਟ ਦੇ ਆਸਰੇ ਰਹਿ ਸਕਦੇ ਹਾਂ।
ਤੇਰੀ ਟੇਕ ਤੇਰੇ ਗੁਣ ਗਾਏ,
ਤੇਰੀ ਮਾਰਾ ਓਟ ਹੈ ਸਾਨੂੰ, ਤੇਰੇ ਹੀ ਗੁਣਾਂ ਨੂੰ ਗਾਉਂਦੇ ਹਾਂ, ਤੇਰੇ ਗੁਣਾਂ ਦੇ ਗਾਹ ਸਥਾਨ ਬਣੇ ਹਾਂ, ਗੁਣ ਵਿਸ਼ਿਆਂ ਨੂੰ ਤੇਰੇ ਗੁਣ ਗਾ ਕੇ ਗਾਹ ਦਵਾਇਆ ਹੈ।
ਤੇਰੀ ਟੇਕ ਨ ਪੋਹੈ ਕਾਲ,
ਹੇ ਮਹਾਰਾਜ, ਜੋ ਆਪ ਦੀ ਓਟ ਲੈਂਦਾ ਹੈ ਉਹਨੂੰ ਕਾਲ ਨਹੀਂ ਪੋਹਾ ਲੱਗ ਸਕਦਾ।
ਤੇਰੀ ਟੇਕ ਬਿਨਸੈ ਜੰਜਾਲ।
ਆਪ ਜੀ ਦੀ ਜਿਹੜਾ ਪੁਰਖ ਓਟ ਰੱਖਦਾ ਉਹਦੇ ਜੰਜਾਲ ਬੰਧਨ ਸਾਰੇ ਨਾਸ ਹੋ ਜਾਂਦੇ ਹਨ।
ਦੀਨ ਦੁਨੀਆ ਤੇਰੀ ਟੇਕ,
ਦੀਨ ਪਰਲੋਕ ਵਿੱਚ ਵੀ, ਦੁਨੀਆ ਇਸ ਲੋਕ ਵਿੱਚ ਵੀ ਮਹਾਰਾਜ ਆਪ ਦੀ ਓਟ ਹੈ, ਟੇਕ ਹੈ।
ਸਭ ਮੈਂ ਰਵਿਆ ਸਾਹਿਬ ਏਕ।
ਸਾਰਿਆਂ ਵਿੱਚ ਇਹ ਸਾਹਿਬਾ ਮਾਲਕਾ ਤੂੰ ਰਮਿਆ ਹੈ, ਇੱਕੋ ਹੀ ਅਦਵੈਤ ਰੂਪ ਹੈ।
ਰਹਾਉ। ਤੇਰੀ ਟੇਕ ਕਰੋ ਆਨੰਦ,
ਹੇ ਮਹਾਰਾਜ, ਆਪ ਦੀ ਟੇਕ ਓਟ ਲੈ ਕੇ ਆਨੰਦ ਨੂੰ ਮਾਨਣਾ ਕਰਦੇ ਹਾਂ।
ਤੇਰੀ ਟੇਕ ਜਪੋ ਗੁਰਮੰਤ,
ਹੇ ਮਹਾਰਾਜ, ਆਪ ਦੇ ਆਸਰੇ ਗੁਰੂ ਸਾਹਿਬ ਦੇ ਮੰਤਰ ਵਾਹਿਗੁਰੂ ਮੰਤਰ ਨੂੰ ਜਪਦੇ ਹਾਂ।
ਤੇਰੀ ਟੇਕ ਤਰੀਐ ਭਉ ਸਾਗਰ,
ਹੇ ਮਹਾਰਾਜ, ਆਪ ਦੀ ਓਟ ਲੈ ਕੇ ਸੰਸਾਰ ਸਮੁੰਦਰ ਤੋਂ ਤਰੀਦਾ ਹੈ।
ਰਾਖਣ ਹਾਰ ਪੂਰਾ ਸੁਖ ਸਾਗਰ,
ਹੇ ਮਹਾਰਾਜ, ਰੱਖਿਆ ਕਰਨ ਵਾਲਾ ਤੂੰ ਪੂਰਨ ਹੈ, ਸੁਖਾਂ ਦਾ ਸਾਗਰ ਹੈ, ਸਮੁੰਦਰ ਹੈ ਸੁਖਾਂ ਦਾ।
ਸੁਖ ਸਾਗਰ। ਤੇਰੀ ਟੇਕ ਨਾਹੀ ਭਉ ਕੋਏ,
ਹੇ ਮਹਾਰਾਜ, ਆਪ ਦੀ ਜਿਨ੍ਹਾਂ ਨੂੰ ਓਟ ਲਈ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਡਰ ਨਹੀਂ, ਸੱਤ ਪ੍ਰਕਾਰ ਦੇ ਭੈ ਚੋਂ।
ਅੰਤਰਜਾਮੀ ਸਾਚਾ ਸੋਏ।
ਹੇ ਮਹਾਰਾਜ, ਸਾਰਿਆਂ ਦੇ ਅੰਦਰਲਾ ਜਾਣਨੀ ਵਾਰ ਜਾਣੀ ਜਾਣ ਹੈ, ਸੱਚਾ ਤਿੰਨਾਂ ਕਾਲਾਂ 'ਚ ਨਾਸ ਤੋਂ ਰਹਿਤ ਹੈ, ਸੋ ਸੋਭਾ ਤੇਰੀ ਹੋ ਰਹੀ ਹੈ, ਸੋ ਤਤਪਦ ਦਾ ਲੱਖ ਅਰਸ ਰੂਪ ਹੈ।
ਤੇਰੀ ਟੇਕ ਤੇਰਾ ਮਨ ਤਾਣ,
ਹੇ ਮਹਾਰਾਜ, ਤੇਰੀ ਓਟ ਹੈ ਸਰੀਰ 'ਚ ਵੀ, ਤੇ ਤੇਰਾ ਹੀ ਸਾਡੇ ਮਨ 'ਚ ਤਾਣ ਬਲ ਹੈ।
ਈਹਾ ਊਹਾ ਤੂੰ ਦੀਵਾਨ।
ਲੋਕ ਪਰਲੋਕ 'ਚ ਤੂੰ ਹੀ ਮਹਾਰਾਜ ਦੀਵਾਨ ਆਸਰਾ ਹੈ ਸਾਡਾ।
ਤੇਰੀ ਟੇਕ ਤੇਰਾ ਪ੍ਰਵਾਸਾ,
ਤੇਰੀ ਸੱਚੇ ਪਾਤਸ਼ਾਹ ਜੀ ਓਟ ਹੈ ਸਰੀਰ ਵਿੱਚ, ਇਸ ਲੋਕ ਵਿੱਚ ਤੇਰਾ ਹੀ ਭਰੋਸਾ ਪਰਲੋਕ ਵਾਸਤੇ।
ਸਗਲ ਧਿਆਵੈ ਪ੍ਰਭ ਗੁਣ ਤਾਸਾ।
ਹੇ ਪ੍ਰਭੂ, ਗੁਣਾਂ ਦੇ ਤਾਸ ਪਾਤਰ ਖਜ਼ਾਨੇ ਸਾਰੇ ਸੰਸਾਰ ਦੇ ਜੀ ਜੰਤ ਆਪ ਨੂੰ ਹੀ ਧਿਆਉਂਦੇ ਹਨ।
ਜਪ ਜਪ ਆਨੰਦ ਕਰੈ ਤੇਰੇ ਦਾਸਾ,
ਜੋ ਆਪਦੇ ਸੇਵਕ ਆਪਦੇ ਨਾਮ ਨੂੰ ਜਪ ਜਪ ਕੇ ਆਨੰਦ ਸਰੂਪ ਨੂੰ ਪ੍ਰਗਟ ਕਰ ਲੈਂਦੇ ਹਨ।
ਸਿਮਰ ਨਾਨਕ ਸਾਚੇ ਗੁਣ ਤਾਸਾ।
ਹੇ ਸੱਚੇ ਪਾਤਸ਼ਾਹ, ਗੁਣਾਂ ਦੇ ਪਾਤਰ ਖਜ਼ਾਨੇ, ਆਪ ਦਾ Simran ਕਰੀਏ, ਐਸੀ ਕਿਰਪਾ ਕਰੋ।
ਭੈਰੋ ਮਹਲਾ ਪੰਜਵਾ। ਪ੍ਰਥਮੈ ਛੋਡੀ ਪਰਾਈ ਨਿੰਦਾ,
ਸਤਿਗੁਰੂ ਮਹਾਰਾਜ ਸਾਹਿਬ ਹੋਰ ਸਿੱਖਿਆ ਬਖਸ਼ਦੇ ਫਰਮਾਉਂਦੇ ਹਨ, ਹੇ ਭਾਈ, ਔਗਣ ਮੇਟਣ ਦਾ ਤਰੀਕਾ ਦੱਸਦੇ ਹਨ ਜੀ। ਵੈਸ਼ਨੋ ਕੌਣ ਹੁੰਦਾ ਹੈ? ਵੈਸ਼ਨੋ ਆਪਣੇ ਆਪ ਨੂੰ ਜਿਹੜਾ ਗੰਢਾ ਨਾ ਖਾਵੇ ਉਹਨੂੰ ਵੈਸ਼ਨੋ ਕਹਿੰਦੇ ਹਨ। ਆਪ ਕਹਿੰਦੇ ਉਹਨੂੰ ਵੈਸ਼ਨੋ ਹੁੰਦਾ ਹੈ।
ਪ੍ਰਥਮੈ ਛੋਡੀ ਪਰਾਈ ਨਿੰਦਾ।
ਜਿਨ ਭਾਈ ਪਰਾਈ ਨਿੰਦਿਆ ਕਰਨੀ ਪਹਿਲਾਂ ਸਭ ਤੋਂ ਛੱਡ ਦਿੱਤੀ ਹੈ,
ਉਤਰ ਗਈ ਸਭ ਮਨ ਕੀ ਚਿੰਦਾ,
ਉਹਦੇ ਮਨ 'ਚ ਕੋਈ ਜਾਂ ਨਿੰਦਿਆ ਕਰਨ ਵਾਲਾ ਵੇਖਦਾ ਵੀ ਮੈਨੂੰ ਕੋਈ ਸੁਣਨ ਨਾ ਲਵੇ ਵੀ ਇਹ ਮੇਰੀ ਚੁਗਲੀ ਕਰਦਾ, ਨਿੰਦਿਆ ਕਰਦਾ, ਬੜਾ ਤਾੜ ਰੱਖਦਾ ਵੀ ਮੇਰੀ ਕਿਤੇ ਪਤਾ ਨਾ ਲੱਗ ਜਾਵੇ ਵੀ ਇਹ ਨਿੰਦਕ ਹੈ। ਇਹ ਨਿੰਦਿਆ ਪਰਾਈ ਪਹਿਲਾਂ ਹੀ ਛੱਡ ਦਿੱਤੀ। ਇਸ ਕਰਕੇ ਮਨ ਜਿਹੜੀ ਚਿੰਤਾ ਫਿਕਰ ਪੈਣਾ ਸੀ ਵੀ ਮੇਰੀ ਗੱਲ ਨਾ ਕੋਈ ਸੁਣ ਲੇ, ਉਹ ਸਾਰੀ ਮਨ ਦੀ ਚਿੰਤਾ ਜਿਹੜੀ ਸੀ ਉਹ ਵੀ ਸਾਰੀ ਉਤਰ ਗਈ ਹੈ। ਕਿਸੇ ਪ੍ਰਕਾਰ ਦੀ ਹੁਣ ਬਿਪਤਾ ਦੀ ਚਿੰਤਾ ਨਹੀਂ ਹੈ।
ਲੋਭ ਮੋਹ ਸਭ ਕੀਨੋ ਦੂਰ,
ਉਤਰ ਗਈ ਸਭ ਮਨ 'ਚ ਚਿੰਤਾ, ਜੇ ਉਸਤਤੀ ਦੀ ਇੱਛਾ ਸੀ ਇਹ ਵੀ ਲਹਿ ਗਈ, ਆਪ ਦੀ ਉਸਤਤੀ ਦੀ ਇੱਛਾ ਵੀ ਨਹੀਂ, ਚਿਤਵਣੀ ਨਹੀਂ ਹੈ।
ਲੋਭ ਮੋਹ ਸਭ ਕੀਨੋ ਦੂਰ।
ਇਹ ਜਿਹੜਾ ਲੋਭ ਸੀ ਪਦਾਰਥਾਂ ਦੇ ਜੋੜਨ ਦਾ, ਮੋਹ ਸੀ ਸਰੀਰਾਂ ਦਾ, ਇਹ ਸਭ ਮਾਰਨ ਦੂਰ ਕਰ ਦਿੱਤਾ ਹੈ।
ਪਰਮ ਵੈਸ਼ਨੋ ਪ੍ਰਭ ਪੇਖ ਹਜੂਰ।
ਉਹ ਭਾਈ ਪਰਮ ਵੱਡਾ ਵੈਸ਼ਨੋ ਵਿਸ਼ਨੂੰ ਜੀ ਦਾ ਉਪਾਸ਼ਕ ਹੈ, ਭਗਤ ਹੈ। ਵਿਸ ਨਾਮ ਹੈ ਸੰਸਾਰ ਦਾ, ਅਨ ਨਾਮ ਹੈ ਚੇਸ਼ਟਾ ਦਾ। ਜਿਹੜਾ ਕੁੱਲ ਸੰਸਾਰ ਦੀ ਅਨਚੇਸ਼ਟਾ ਕਰਾਉਣ ਵਾਲਾ ਹੈ, ਉਸ ਦਾ ਭਗਤ ਵੈਸ਼ਨੋ ਉਹ ਵੱਡਾ ਭਗਤ ਹੈ, ਜਿਹੜਾ ਵਾਹਿਗੁਰੂ ਨੂੰ ਹਰ ਵਕਤ ਨੇੜੇ ਵੇਖਦਾ ਹੈ।
ਐਸੋ ਐਸੋ ਤਿਆਗੀ ਬਿਰਲਾ ਕੋਏ,
ਇਹੋ ਜਿਹਾ ਤਿਆਗੀ ਕੋਈ ਕੋਈ ਬਿਰਲਾ ਪੁਰਖ ਹੋ ਸਕਦਾ ਹੈ, ਜਿਹਨ ਤਿਆਗ ਦਿੱਤਾ ਹੋਵੇ ਔਗਣਾਂ ਦੇ ਤਾਂ ਹੀ ਨਿੰਦਿਆ ਛੱਡਤੀ ਹੋਵੇ, ਲੋਭ ਮੋਹ ਛੁੱਟ ਗਿਆ ਹੋਵੇ, ਇਹੋ ਜਿਹਾ ਕੋਈ ਕੋਈ ਬਿਰਲਾ ਹੈ ਦੁਨੀਆ ਵਿੱਚੋਂ।
ਹਰਿ ਹਰਿ ਨਾਮ ਜਪੈ ਜਨ ਸੋਏ।
ਸੋ ਪੁਰਸ਼ ਪਰਮੇਸ਼ਰ ਦੇ ਹਰੀ ਦੇ ਹਰਾ ਭਲਾ ਕਰਨ ਵਾਲੇ ਨਾਮ ਨੂੰ ਜਪਦਾ ਹੈ।
ਰਹਾਉ।
ਰੁਕਦਾ ਜਾਂਦਾ ਜੇ ਤਾਂ ਅੱਜ ਹੀ ਲੱਗਾ। ਚਲੋ,
ਅਹੰ ਬੁੱਧ ਕਾ ਛੋਡਿਆ ਸੰਗ,
ਹੰਕਾਰ ਵਾਲੇ ਜਿਹੜੀ ਬੁੱਧੀ ਸੀ ਉੱਥੇ ਅਟਾਰੀ 'ਚ ਹੀ ਬੈਠਾ ਜਿਲਦਾਂ ਬੰਨ੍ਹਦਾ ਰਹਿੰਦਾ ਗੁਟਕਿਆਂ ਦੀਆਂ ਲੋਕਾਂ ਦੀਆਂ। ਚੱਲ,
ਅਹੰ ਬੁੱਧ ਕਾ ਛੋਡਿਆ ਸੰਗ।
ਹੰਕਾਰ ਵਾਲੀ ਬੁੱਧੀ ਦਾ ਸਾਰ ਛੱਡ ਦਿੱਤਾ ਹੈ।
ਕਾਮ ਕ੍ਰੋਧ ਕਾ ਉਤਰਿਆ ਰੰਗ,
ਜਿਹੜਾ ਕਾਮ ਕ੍ਰੋਧ ਦਾ ਰੰਗ ਆਨੰਦ ਮੰਨਿਆ ਸੀ ਨਾ, ਕਾਮ ਦੇ ਫੁਰਨੇ ਦਾ, ਕ੍ਰੋਧ ਜਾਣਦਾ ਮੇਰੀ ਤੇਜ਼ੀ ਨੂੰ, ਕ੍ਰੋਧ ਦਿਖਾਉਂਦਾ ਸੀ, ਇਹ ਸਾਰਾ ਰੰਗ ਜਿਹੜਾ ਸੀ ਲਹਿ ਗਿਆ ਹੈ ਕਾਮ ਦੇ ਫੁਰਨੇ ਦਾ, ਕ੍ਰੋਧ ਆਦਿਕਾਂ ਦੇ ਰਸ ਦਾ।
ਨਾਮ ਧਿਆਏ ਹਰ ਹਰ ਹਰੇ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਤੇ ਹਰੀ ਦੇ ਨਾਮ ਨੂੰ ਮਨ ਬਾਣੀ ਸੀਰ ਕਰਕੇ ਧਿਆਉਣਾ ਕੀਤਾ ਹੈ।
ਸਾਧ ਜਨਾ ਕੈ ਸੰਗ ਨਿਸਤਰੇ।
ਮਹਾਂਪੁਰਖਾਂ ਦੀ ਸੰਗਤ ਕਰਕੇ ਨਿਸਪਰਪੰਚ ਤੋਂ ਤਰ ਗਏ, ਮੁਕਤ ਹੋ ਗਏ ਹਾਂ।
ਬੈਰੀ ਮੀਤ ਹੋਏ ਸਮਾਨ।
ਬੱਬਾ ਪੜ੍ਹਦਾ ਭਲਾ।
ਬੈਰੀ ਮੀਤ ਹੋਏ ਸਮਾਨ।
ਬੈਰ ਕਰਨ ਵਾਲੇ ਜਿਹੜੇ ਲੋਕ ਸੀ ਤੇ ਮਿੱਤਰਤਾ ਪੈਰ ਕਰਨ ਪਿਆਰ ਕਰਨ ਵਾਲੇ ਸੀ, ਬੈਰੀਆਂ ਦੇ ਨਾਲ ਨਫ਼ਰਤ ਨਹੀਂ ਹੈ, ਪਿਆਰ ਕਰਨ ਵਾਲਿਆਂ ਨਾਲ ਮੋਹ ਨਹੀਂ, ਦੋਹਾਂ 'ਚ ਸਮਾਨ ਬਿਰਤੀ ਹੋ ਗਈ।
ਸਰਬ ਮਹਿ ਪੂਰਨ ਭਗਵਾਨ।
ਸਾਰਿਆਂ ਦੇ ਵਿੱਚ ਪੂਰਨ ਪਰਮੇਸ਼ਰ ਖੜ ਭਗਾਂ ਸੁਪਾਨੀ ਵਿਆਪਕ ਹੈ।
ਪ੍ਰਭ ਕੀ ਆਗਿਆ ਮਾਨ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਵਾਹਿਗੁਰੂ ਦੀ ਆਗਿਆ ਅਨੁਸਾਰ ਸੰਗਤ ਜੀ ਮੰਨਿਆ ਹੈ, ਉਹਨਾਂ ਨੇ ਸੁਖ ਸਰੂਪ ਨੂੰ ਪਾ ਲਿਆ। ਧੰਨ ਉਹ ਮਹਾਂਪੁਰਖ ਹਨ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ।
ਇਹ ਪੂਰਿਆਂ ਗੁਰਾਂ ਨੇ ਕਿਰਪਾ ਦ੍ਰਿਸ਼ਟੀ ਕਰਕੇ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਤਾ, ਪੱਕੀ ਤਰ੍ਹਾਂ ਵਸਾਤਾ ਦਿਲ 'ਚ।
ਕਰ ਕਿਰਪਾ ਜਿਸ ਰਾਖੈ ਆਪ।
ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਦੀ ਮੇਰਾ ਵਾਹਿਗੁਰੂ ਆਪ ਸਾਧ ਸੰਗਤ ਜੀ ਰੱਖਿਆ ਕਰਨਾ ਚਾਹੁੰਦਾ ਹੈ,
ਸੋਈ ਭਗਤ ਜਪੈ ਨਾਮ ਜਾਪ।
ਉਸੇ ਦਾ ਨਾਮ ਭਗਤ ਹੈ, ਉਹੀ ਮਹਾਰਾਜ ਦੇ ਨਾਮ ਦੇ ਜਾਪ ਨੂੰ ਜਪਦਾ ਹੈ।
ਮਨ ਪਰਗਾਸ ਗੁਰ ਤੇ ਮਤ ਲਈ।
ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਤੋਂ ਇਹ ਮੱਤ ਪ੍ਰਾਪਤ ਕੀਤੀ ਹੈ, ਉਹਨਾਂ ਦੇ ਮਨ 'ਚ ਗਿਆਨ ਦਾ ਪ੍ਰਕਾਸ਼ ਹੋਇਆ ਹੈ।
ਕਹੋ ਨਾਨਕ ਤਾ ਕੀ ਪੂਰੀ ਪਈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਦੀ ਪੂਰੀ ਭਗਤੀ ਕਮਾਈ ਸਾਰੀ ਕਰਨੀ ਪੂਰੀ ਪੈ ਗਈ ਹੈ, ਐਸੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ।
ਮਨ ਪਰਗਾਸ ਗੁਰ ਤੇ ਮਤ ਲਈ। ਕਹੋ ਨਾਨਕ ਤਾ ਕੀ ਪੂਰੀ ਪਈ।
ਨਾਨਕ ਤਾਂ ਕੀ ਪੂਰੀ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਭੈਰੋ ਮਹੱਲਾ ਪੰਜਵਾ। ਸੁਖ ਨਾਹੀ ਬਹੁਤੈ ਤਨ ਖਾਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਗਰੀਬ ਨਵਾਜ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਸੁਖ ਦੀ ਪ੍ਰਾਪਤੀ ਕਿਵੇਂ ਹੋਵੇ? ਬਹੁਤਾ ਧਨ ਇਕੱਠਾ ਕਰਨੇ ਕਰਕੇ ਹੁੰਦੀ ਹੈ ਜਾਂ ਹੋਰ ਤਮਾਸ਼ੇ ਵੇਖਣ ਕਰਕੇ ਹੁੰਦੀ ਹੈ? ਤਾਂ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਨੇ, ਹੇ ਗੁਰਸਿੱਖੋ,
ਭੈਰੋ ਮਹੱਲਾ ਪੰਜਵਾ। ਸੁਖ ਨਾਹੀ ਬਹੁਤੈ ਤਨ ਖਾਟੇ।
ਬਹੁਤ ਸਾਰਾ ਭਾਈ ਜੇ ਧਨ ਇਕੱਠਾ ਕਰ ਲਈਏ, ਇਉਂ ਵੀ ਸੁਖ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਸੱਪ ਜਿਹੜੇ ਆ ਥੇਹਾਂ ਦੇ ਉੱਤੇ ਸੱਤਾਂ ਸੱਤਾਂ ਪਾਤਸ਼ਾਹੀਆਂ ਦੇ ਧਨ ਦੇ ਉੱਤੇ ਕੁੰਡਲ ਮਾਰ ਕੇ ਬੈਠੇ ਰਹਿੰਦੇ ਹੈ, ਫਿਰ ਵੀ ਜ਼ਹਿਰ ਨਾਲ ਸੜਦੇ ਰਹਿੰਦੇ ਹੈ। ਜੇ ਸੁੱਖ ਪ੍ਰਾਪਤ ਹੋਵੇ ਬਹੁਤਾ ਧਨ ਇਕੱਠਾ ਕਰਨ ਤੇ, ਸੱਪ ਵੀ ਜਿਨ੍ਹਾਂ ਥਾਂ 'ਚ ਕਿਤੇ ਉਹਨਾਂ ਦੇ ਦੱਬਿਆ ਹੁੰਦਾ ਧਨ, ਉਹਨਾਂ ਥੇਹਾਂ ਦੇ ਉੱਤੇ ਸੱਪ ਬਣ ਕੇ ਉਹ ਮੇਰਾਂ ਕਰਦੇ ਹੈ। ਇਸ ਪ੍ਰਕਾਰ ਬਹੁਤਾ ਧਨ ਖੱਟਣੇ ਕਰਕੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ, ਸਗੋਂ ਸਰਪ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਅਵਤਰੈ, ਸੱਪ ਦੀ ਜੂਨ ਨੂੰ ਪ੍ਰਾਪਤ ਹੁੰਦੇ ਐ। ਇਉਂ ਸੁੱਖ ਨਹੀਂ ਪ੍ਰਾਪਤ ਹੁੰਦਾ ਬਹੁਤਾ ਧਨ ਖਾਟੇ ਤੋਂ ਵੀ। ਹਜ਼ੂਰ ਨੇ ਕਿਹਾ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਜਿਸ ਘਰ 'ਚ ਧਨ ਬਹੁਤ ਆ ਉਹਨੂੰ ਚਿੰਤਾ ਲੱਗੀ ਰਹਿੰਦੀ ਵੀ ਕੋਈ ਖੋਹ ਨਾ ਲਵੇ, ਰਾਜੇ ਟੈਕਸ ਨਾ ਲਾ ਦੇਣ ਤੇ ਡਾਕੂ ਮਾਰ ਨਾ ਜਾਣ। ਇਸ ਪ੍ਰਕਾਰ ਪਰਿਵਾਰ ਵਿੱਚ ਬਖੇਪ ਪਿਆ ਰਹਿੰਦਾ ਵੀ ਮੈਨੂੰ ਥੋੜ੍ਹਾ ਦਿੱਤਾ, ਇਹਨੂੰ ਵੱਧ ਦਿੱਤਾ ਹੈ। ਇਸ ਪ੍ਰਕਾਰ ਬਹੁਤਾ ਧਨ ਇਕੱਠਾ ਕਰਨ 'ਚ ਵੀ ਕਿਸੇ ਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਈ ਨਾ ਹੈ।
ਸੁਖ ਨਾਹੀ ਪੇਖੇ ਨਿਰਤ ਨਾਟੇ।
ਫਿਰ ਮਹਾਰਾਜ ਤਮਾਸ਼ੇ ਜਿਵੇਂ ਸਿਨੇਮੇ ਲੋਕ ਵੇਖਦੇ ਆ ਜਾ ਜਾ ਕੇ, ਕਿ ਇੰਜਣਾਂ ਹੇਠਾਂ ਰੇਲਾਂ ਹੇਠਾਂ ਆ ਕੇ ਮਰ ਜਾਂਦੇ ਹੈ ਮਾਰੇ ਹੋਏ ਵਿਕਾਰਾਂ ਦੀ ਇੱਛਾ ਦੇ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਸੁਖ ਨਾਹੀ ਪੇਖੇ ਨਿਰਤ ਨਾਟੇ।
ਨਿਰਤਕਾਰੀਆਂ ਦੇ ਦੇਖਣੇ ਕਰਕੇ, ਬੇਸਵਾਦੀਆਂ ਨਿਰਤਕਾਰੀਆਂ ਵੇਖਣੇ ਕਰਕੇ, ਨਟਾਂ ਦੇ ਤਮਾਸ਼ੇ ਵੇਖਣੇ ਕਰਕੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਸੁਖ ਨਾਹੀ ਬਹੁ ਦੇਸ ਕਮਾਏ।
ਬਹੁਤ ਸਾਰੇ ਦੇਸ਼ਾਂ ਨੂੰ ਦੀ ਖੱਟੀ ਨੂੰ ਕਮਾ ਲਈਏ ਜੇ ਇਉਂ ਕਹੀਏ ਸੁੱਖ ਦੀ ਪ੍ਰਾਪਤੀ ਹੋਵੇਗੀ। ਬੜੇ ਬੜੇ ਅਮਰੀਕਾ ਅਫਰੀਕਾ 'ਚ ਲੋਕ ਫਿਰ ਤੁਰੇ ਆਉਂਦੇ ਹੈ, ਬਾਹਲੇ ਦੇਸ਼ਾਂ ਦੀ ਕਮਾਈ ਮਾਇਆ ਇਕੱਠੀ ਕਰਨੇ ਕਰਕੇ ਵੀ ਸੁੱਖ ਨਹੀਂ ਪ੍ਰਾਪਤ ਹੁੰਦਾ ਹੈ। ਮਗਰੋਂ ਉਹਨਾਂ ਦੇ ਸੰਬੰਧੀ ਉਹਨਾਂ ਨੂੰ ਕਤਲ ਕਰ ਦਿੰਦੇ ਪਦਾਰਥ ਦੇ ਮਾਰੇ ਹੋਏ।
ਸਰਬ ਸੁਖਾ ਹਰ ਹਰ ਗੁਣ ਗਾਏ।
ਹੇ ਭਾਈ, ਸਾਰਿਆਂ ਸੁੱਖਾਂ ਚੋਂ ਦਾ ਸੁੱਖ ਪਰਮੇਸ਼ਰ ਹਰ ਹਰ ਦੇ ਗੁਣਾਂ ਨੂੰ ਗਾਉਣ 'ਚ ਹੈ। ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਗਏ ਹਨ।
ਸੂਖ ਸਹਿਜ ਆਨੰਦ ਲਹੋ।
ਹੇ ਭਾਈ, ਸਹਿਜ ਸੁਖ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦਾ ਆਨੰਦ ਇਸ ਪ੍ਰਕਾਰ ਤੁਸੀਂ ਲੈ ਸਕੋਗੇ, ਪ੍ਰਾਪਤ ਕਰੋ ਜੇ ਕਰਨਾ ਚਾਹੁੰਦੇ ਹੋ।
ਸਾਧ ਸੰਗਤ ਪਾਈਐ ਬੜ ਭਾਗੀ।
ਵੱਡੇ ਉੱਤਮ ਭਾਗਾਂ ਕਰਕੇ ਸਤਸੰਗਤ ਦੀ ਪ੍ਰਾਪਤੀ ਹੁੰਦੀ ਮਹਾਰਾਜ ਦੇ ਪਿਆਰਿਆਂ ਦੀ।
ਗੁਰਮੁਖ ਹਰ ਹਰ ਨਾਮ ਕਹੋ।
ਗੁਰਾਂ ਦੁਆਰਾ ਸਤਸੰਗ 'ਚ ਮਿਲ ਕੇ ਜੋ ਹਰੀ ਪਰਮੇਸ਼ਰ ਦਾ ਨਾਮ ਹੈ, ਉਹਦੇ ਤਾਈਂ ਵਾਰ-ਵਾਰ ਗੁਰਮੁਖ ਅਧਿਕਾਰੀ ਬਣ ਕੇ ਉਚਾਰਨਾ ਕਰੋ।
ਰਹਾਉ। ਬੰਦਨ ਮਾਤ ਪਿਤਾ ਸੁਤ ਬਨਤਾ।
ਜੇ ਕੋਈ ਮਾਤਾ ਪਿਤਾ ਸੰਬੰਧੀ ਆਦਿਕ ਜਿਹੜੇ ਹਨ, ਇਹ ਵੀ ਮੋਹ ਦਾ ਬੰਧਨ ਹੀ ਪਏ ਹੋਏ ਹਨ। ਪੁੱਤਰ, ਇਸਤਰੀ, ਮਾਤ, ਮਾਤਾ, ਪਿਤਾ, ਪੁੱਤਰ, ਇਸਤਰੀ ਆਦਿਕ, ਨੂੰਹ ਆਦਿਕ।
ਬੰਧਨ ਕਰਮ ਧਰਮ ਹਉ ਕਰਤਾ।
ਅਤੇ ਜਿਹੜਾ ਕਰਮਾਂ ਧਰਮਾਂ ਨੂੰ ਹਉਮੈ ਦੇ ਸਹਿਤ ਕਰਦਾ ਹੈ, ਇਹ ਵੀ ਜੀਵ ਨੂੰ ਬੰਧਨ ਹੀ ਪਏ ਹੋਏ ਹਨ।
ਬੰਧਨ ਕਾਟਨ ਹਾਰ ਮਨ ਬਸੈ,
ਬੰਧਨਾਂ ਨੂੰ ਕੱਟਣ ਵਾਲਾ ਤਾਂ ਪਰਮੇਸ਼ਰ ਆਪ ਹੈ, ਜਿਨ੍ਹਾਂ ਦੇ ਮਨ 'ਚ ਵਸ ਜਾਂਦਾ ਹੈ।
ਤਾ ਸੁਖ ਪਾਵੈ ਨਿਜ ਘਰ ਬਸੈ।
ਤਾਂ ਭਾਈ ਇਹ ਜੀਵ ਸੁਖ ਪਾ ਸਕਦਾ ਨਿਜ ਆਪਣੇ ਸਤ ਸਰੂਪ ਰੂਪੀ ਘਰ ਵਿੱਚ, ਸੱਚਖੰਡ ਰੂਪੀ ਘਰ ਵਿੱਚ, ਸਰੂਪ ਰੂਪੀ ਘਰ ਵਿੱਚ, ਤੁਰੀਆ ਪਦ ਰੂਪੀ ਘਰ ਜੇ ਵਸੇ।
ਸਭ ਜਾਚਕ ਪ੍ਰਭ ਦੇਵਨਹਾਰ,
ਸਾਰੇ ਮੰਗਤੇ ਹੀ ਹਨ ਮਹਾਰਾਜ ਸਾਹਿਬ, ਅੰਤਰਜਾਮੀ ਇੱਕ ਦਾਤੇ ਹਨ ਦੇਣ ਵਾਲੇ।
ਗੁਣ ਨਿਧਾਨ ਬੇਅੰਤ ਅਪਾਰ।
ਉਹ ਗੁਣਾਂ ਦਾ ਖਜ਼ਾਨਾ ਹੈ ਪਰਮੇਸ਼ਰ। ਪ੍ਰਭੂ ਅੰਤ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਜਿਸਨੋ ਕਰਮ ਕਰੇ ਪ੍ਰਭ ਆਪਣਾ,
ਜਿਨ੍ਹਾਂ ਦੇ ਉੱਤੇ ਪ੍ਰਭੂ ਜੋ ਆਪਣਾ ਸਾਰਿਆਂ ਦਾ ਆਤਮਾ ਰੂਪ ਹੈ, ਆਪਣਾ ਪਿਆਰਾ ਕਰਮ ਬਖਸ਼ੀ ਕਰਦਾ ਹੈ, ਕਿਰਪਾਲਤਾ ਕਰਦਾ ਹੈ।
ਹਰਿ ਹਰਿ ਨਾਮ ਤਿਨੈ ਜਨ ਜਪਨਾ।
ਕਰਮ ਮੰਮੇ ਨੂੰ ਔਂਕੜ ਨਾ, ਜਿਨ੍ਹਾਂ ਨੂੰ ਕਰਮ ਬਖਸ਼ੀ ਕਰਦਾ ਪ੍ਰਭੂ ਆਪਣਾ ਪਰਮੇਸ਼ਰ,
ਹਾਂਜੀ। ਹਰਿ ਹਰਿ ਨਾਮ ਤਿਨੈ ਜਨ ਜਪਨਾ।
ਉਹਨਾਂ ਜਨਾਂ ਨੂੰ ਭਾਈ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਜਪਣਾ ਕੀਤਾ ਹੈ।
ਗੁਰ ਆਪਣੇ ਆਗੈ ਅਰਦਾਸ,
ਆਪਣੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਹਨ, ਉਹਨਾਂ ਦੇ ਅੱਗੇ ਅਰਦਾਸ ਕਰੀਏ।
ਕਰ ਕਿਰਪਾ ਪੁਰਖ ਗੁਣ ਤਾਸ।
ਹੇ ਮਹਾਰਾਜ ਪੂਰਨ ਪੁਰਖ, ਹੇ ਗੁਣਾਂ ਦੇ ਖਜ਼ਾਨੇ ਪਾਤਰ ਰੂਪ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਕਹੋ ਨਾਨਕ ਤੁਮਰੀ ਸਰਨਾਈ,
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਗੁਰਸਿੱਖਿਓ ਬੇਨਤੀ ਕਰ ਕਿ ਮਹਾਰਾਜ ਮੈਂ ਆਪ ਜੀ ਕੀ ਸ਼ਰਨ ਆਇਆ ਹਾਂ,
ਜਿਉ ਭਾਵੈ ਤਿਉ ਰਖੋ ਗੁਸਾਈ।
ਜਿਵੇਂ ਆਪ ਨੂੰ ਭਾਉਂਦਾ ਮਹਾਰਾਜ ਸਾਡੀ ਰੱਖਿਆ ਕਰੋ, ਆਪ ਆਪ ਦੀ ਸ਼ਰਨ ਲਈ ਹੈ, ਬਖਸ਼ਿਸ਼ ਕਰੋ ਆਪ।
ਭੈਰੋ ਮਹੱਲਾ ਪੰਜਵਾ। ਗੁਰ ਮਿਲ ਤਿਆਗਿਓ ਦੂਜਾ ਪਾਉ,
ਹੇ ਭਾਈ ਸਤਿਗੁਰਾਂ ਦੇ ਨਾਲ ਮਿਲ ਕਰਕੇ ਜਿਨ੍ਹਾਂ ਪੁਰਖਾਂ ਨੇ ਅੰਦਰੋਂ ਆਪਦੇ ਦ્વੈਤ ਭਾਵ ਮੇਟਦਾ ਹੈ, ਜੁਦਾਈਗੀ ਮੇਟ ਦਿੱਤੀ ਹੈ,
ਗੁਰਮੁਖ ਜਪਿਓ ਹਰ ਕਾ ਨਾਮ।
ਉਹਨਾਂ ਗੁਰਮੁਖਾਂ ਨੂੰ ਗੁਰਾਂ ਦੁਆਰਾ, ਮੁਖੀ ਸਤਿਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਦਾ ਜਾਪ ਕੀਤਾ ਹੈ।
ਬਿਸਰੀ ਚਿੰਤ ਨਾਮ ਰੰਗ ਲਾਗਾ,
ਜਿਨ੍ਹਾਂ ਦਾ ਮਨ ਨਾਮ ਦੇ ਪ੍ਰੇਮ ਰੰਗ 'ਚ ਲੱਗਿਆ ਗਿਆ ਲੱਗ ਗਿਆ ਹੈ, ਉਹਨਾਂ ਦੀ ਆਉਣ ਵਾਲੀ ਬਿਪਤਾ ਦੀ ਜਿਹੜੀ ਬੇਵਲ ਹਾਲਤ ਹੈ ਨਾ, ਚਿੰਤਾ, ਇਹ ਸਾਰੀ ਵਿਸਰ ਗਈ ਹੈ।
ਜਨਮ ਜਨਮ ਕਾ ਸੋਇਆ ਜਾਗਾ,
ਉਹ ਜਨਮਾਂ ਜਨਮਾਂ ਦਾ ਮਨ ਅਵਿਦਿਆ ਦੀ ਨੀਂਦ ਸੁੱਤਾ ਪਿਆ ਸੀ, ਗਿਆਨ ਅਵਸਥਾ ਜਾਗ ਪਿਆ ਹੈ।
ਕਰ ਕਿਰਪਾ ਆਪਣੀ ਸੇਵਾ ਲਾਏ।
ਕਿਰਪਾ ਦ੍ਰਿਸ਼ਟੀ ਕਰਕੇ ਆਪਦੀ ਟਹਿਲ ਵਿੱਚ ਸੱਚੇ ਪਾਤਸ਼ਾਹ ਨੇ ਲਾ ਲਿਆ ਹੈ ਉਹਨਾਂ ਨੂੰ ਭਾਵ ਭਗਤੀ ਵਿੱਚ।
ਸਾਧੂ ਸੰਗ ਸਰਬ ਸੁਖ ਪਾਏ।
ਮਹਾਤਮਾ ਦੀ ਸੰਗਤ ਕਰਕੇ ਉਹਨਾਂ ਨੂੰ ਸਾਰਿਆਂ ਸੁੱਖਾਂ ਨੂੰ ਪਾ ਲਿਆ ਹੈ।
ਰਹਾਉ
ਲੋਕ ਪਰਲੋਕ ਦੇ ਜਿੰਨੇ ਸੁੱਖ ਹਨ।
ਰਹਾਉ। ਰੋ
ਵਿਸਰਾਮ ਦੇ ਕੇ ਕਹਿੰਦੇ ਹਨ ਆਪ
ਰੋਗ ਦੋਖ ਗੁਰ ਸ਼ਬਦ ਨਿਵਾਰੇ।
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਹੰਕਾਰ ਆਦਿਕ ਰੋਗ ਸੀ ਜਿਹੜੇ, ਸ਼ਬਦ ਸਪਰਸ਼ ਰੂਪ ਰਸ ਗੰਧ ਜਿਹੜੇ ਵਿਸ਼ੇ ਰੂਪੀ ਦੋਸ਼ ਸੀ, ਇਹ ਗੁਰੂ ਸਾਹਿਬ ਦੇ ਸ਼ਬਦ ਨੂੰ ਮੇਟ ਦਿੱਤੇ ਜਿਨ੍ਹਾਂ ਨੂੰ ਕਮਾਇਆ ਹੈ।
ਨਾਮ ਔਖਦ ਮਨ ਭੀਤਰ ਸਾਰੇ।
ਨਾਮ ਰੂਪੀ ਦਵਾਈ ਨੂੰ ਜਿਨ੍ਹਾਂ ਨੂੰ ਮਨ ਦੇ ਭੀਤਰ ਵਿੱਚ ਸਾਰੇ ਪ੍ਰਾਪਤ ਕੀਤਾ ਹੈ।
ਗੁਰ ਭੇਟਤ ਮਨ ਭਇਆ ਆਨੰਦ।
ਸਤਿਗੁਰਾਂ ਦੇ ਨਾਲ ਮਿਲ ਕਰਕੇ ਉਹਨਾਂ ਦੇ ਮਨ 'ਚ ਆਨੰਦ ਸਰੂਪ ਦਾ ਪ੍ਰਾਪਤ ਹੋ ਗਿਆ ਹੈ।
ਸਰਬ ਨਿਧਾਨ ਨਾਮ ਭਗਵੰਤ।
ਹੇ ਭਾਈ, ਪਰਮੇਸ਼ਰ ਦਾ ਜਿਹੜਾ ਨਾਮ ਹੈ ਇਹਦੇ ਵਿੱਚ ਸਰਵ ਖਜ਼ਾਨੇ ਹਨ। ਨੌ ਨਿਧੀਆਂ ਦੇ, ਅਠਾਰਾਂ ਸਿੱਧੀਆਂ ਦੇ, ਸਰਬ ਨਿਧੀਆਂ ਦੇ ਘਰ ਖਜ਼ਾਨਾ ਹੈ ਜੋ ਪਰਮੇਸ਼ਰ ਦਾ ਨਾਮ ਹੈ ਭਗਵੰਤ ਦਾ।
ਜਨਮ ਮਰਨ ਕੀ ਮਿਟੀ ਜਮ ਤਰਾਸ।
ਉਹਨਾਂ ਨੂੰ ਜੰਮਣ ਤੇ ਮਰਨ ਦਾ ਜਿਹੜਾ ਜਮਾਂ ਦਾ ਡਰ ਪਿਆ ਸੀ, ਇਹ ਵੀ ਸਭ ਮਿਟ ਗਿਆ ਹੈ।
ਸਾਧ ਸੰਗਤ ਊਂਧ ਕਵਲ ਕਮਲ ਵਿਗਾਸ।
ਸਾਧ ਸੰਗਤ ਦੇ ਨਾਲ ਮਿਲ ਕਰਕੇ ਜੋ ਜੋਗੀ ਹਨ, ਉਹ ਤਾਂ ਖੱਬੇ ਪਾਸੇ ਮਾਸ ਦੀ ਬੋਟੀ ਜਿਹੜੀ ਹੈ ਇਹਨੂੰ ਕਵਲ ਸਮਝਦੇ ਹੈ, ਉਹ ਮੂਧਾ ਹੈ, ਉਸ ਨੂੰ ਪ੍ਰਾਣਾਯਾਮ ਦੇ ਨਾਲ ਸਿੱਧਾ ਕਰਕੇ ਉਲਟ ਪਵਨ ਚੱਕਰ ਖਟ ਭੇਦੇ ਸੁਰਤ ਸੁਨ ਰਾਗੀ। ਇਸ ਪ੍ਰਕਾਰ ਪੌਣ ਨੂੰ ਉਲਟਾ ਕਰਕੇ ਅਪਾਨ ਵਾਯੂ ਨੂੰ, ਪ੍ਰਾਣ ਵਾਯੂ ਨੂੰ ਜਦੋਂ ਸਨਮੁਖ ਸਾਹਮਣੇ ਕਰਦੇ ਹੈ, ਜਿਨ੍ਹਾਂ ਜੋਗੀਆਂ ਦੇ ਅੰਦਰ ਰਸ ਧਾਤੂ ਹੈ ਉਹਨੂੰ ਯੋਗਾਨੰਦ ਉਹ ਕਹਿੰਦੇ ਹਨ। ਸਾਰਿਆਂ ਦਾ ਜਠਰਾਗਨੀ ਤੇ ਪੈ ਕੇ ਸੜਦਾ ਹੈ ਅਤੇ ਜੋਗੀ ਪੁਰਖ ਆਪਦੇ ਕੌਲ ਨੂੰ ਸਾਹਮਣੇ ਕਰਕੇ ਸਿੱਧਾ ਕਰਕੇ ਧਿਆਨ ਦੇ ਨਾਲ ਉਹ ਜਿੰਨਾ ਯੋਗਾਨੰਦ ਦਾ ਰਸ ਹੈ, ਮਿੱਠੀ ਕਫ ਜਿਸ ਨੂੰ ਕਹਿੰਦੇ ਹੈ, ਉਹ ਆਪਣੇ ਉਸ ਹਿਰਦੇ ਕੌਲ 'ਚ ਪ੍ਰਾਪਤ ਕਰਦੇ ਹੈ। ਜਿਨ੍ਹਾਂ ਦੇ ਹਿਰਦੇ ਕੌਲ 'ਚ ਪ੍ਰਾਪਤ ਹੁੰਦਾ ਉਹਨੂੰ ਫਿਰ ਕਫ, ਵਾਏ, ਪਿੱਤ, ਰੁਦਰ ਵਿਗਾੜ ਆਦਿਕ ਨਹੀਂ ਹੁੰਦੇ। ਲੰਮੀ ਆਯੂ ਹੋ ਜਾਂਦੀ ਹੈ ਜਠਰਾਗਨ ਤੇ ਨਾ ਸੜਨੇ ਕਰਕੇ। ਇਸੇ ਪ੍ਰਕਾਰ ਸਾਧ ਸੰਗਤ ਜੀ, ਇਹ ਜਿਹੜਾ ਹੈ ਗੁਰੂ ਮਹਾਰਾਜ ਸਾਹਿਬ ਜੀ ਜਿਹੜਾ ਪਰਮੇਸ਼ਰ ਦੇ ਸਨਮੁਖ ਚਿੱਤ ਕਰਨਾ ਹੈ, ਇਹਨੂੰ ਮਹਾਰਾਜ ਸਾਹਿਬ ਸਿੱਧਾ ਕਵਲ ਕਹਿੰਦੇ ਹੈ। ਜਿਹੜਾ ਮਹਾਰਾਜ ਤੋਂ ਬੇਮੁਖ ਚਿੱਤ ਹੈ, ਇਸ ਨੂੰ ਮਹਾਰਾਜ ਸਾਹਿਬ ਮੂਧਾ ਕਵਲ ਕਹਿੰਦੇ ਹਨਗੇ। ਸੋ ਇਹ ਸਿੱਧਾ ਕਵਲ ਜਿਹੜਾ ਮਹਾਰਾਜ ਸਨਮੁਖ ਕਰ ਲੈਣਾ ਹੈ।
ਸਾਧ ਸੰਗਤ ਊਂਦ ਕਮਲ ਬਿਗਾਸ।
ਇਹ ਸਾਧ ਸੰਗਤ ਦੁਆਰਾ ਮੂਧਾ ਜਿਹੜਾ ਕਵਲ ਹੈ, ਜਿਹੜਾ ਬੇਮੁਖ ਹੈ, ਇਹ ਸਿੱਧਾ ਸਨਮੁਖ ਹੋ ਜਾਂਦਾ ਹੈ। ਇਹਦੇ ਅੰਦਰ ਵਿਗਾਸ ਖੜਾ ਆਉਂਦਾ ਹੈ। ਕਰੁਣਾ, ਮੈਤਰੀ, ਮੁੱਤਾ, ਪੇਖਿਆ, ਇਹ ਜਿਹੜੇ ਗੁਣ ਪੰਖੜੀਆਂ ਦੀ ਨਿਆਈਂ ਖਿੜੇ ਆਉਂਦੇ ਹੈ। ਜੋ ਪਰਮੇਸ਼ਰ ਦਾ ਆਨੰਦ ਹੈ, ਇਹਦੇ ਵਿੱਚੋਂ ਮਹਿਕ ਨਿਕਲ ਆਉਂਦੀ ਹੈ ਤੇ ਫਿਰ ਬਾਦੀ ਵਾਸ਼ਨਾ ਰੂਪੀ ਬਾਦੀ ਨਹੀਂ ਰਹਿੰਦੀ, ਕਾਮ ਰੂਪੀ ਕਫ ਨਹੀਂ ਰਹਿੰਦੀ ਹੈ, ਰੋਸ ਰੂਪੀ ਰੁਦਰ ਵਿਗਾੜ ਨਹੀਂ ਰਹਿੰਦਾ ਹੈ। ਇਸੇ ਪ੍ਰਕਾਰ ਪਾਪਾਂ ਰੂਪੀ ਪੇਤਨ ਦੋਸ਼ ਨਹੀਂ ਰਹਿੰਦਾ ਹੈ। ਇਹਨਾਂ ਦੋਸ਼ਾਂ ਤੋਂ ਰਹਿਤ ਹੋ ਜਾਂਦਾ, ਜੀਵਨ ਮੁਕਤੀ ਨੂੰ ਪ੍ਰਾਪਤ ਹੋ ਜਾਂਦਾ। ਇਸ ਪ੍ਰਕਾਰ ਸਤਸੰਗਤ ਨਾਲ ਮਿਲ ਕੇ ਹਿਰਦਾ ਕੌਲ ਜਿਹੜਾ ਮੁੱਦਾ ਉਹ ਖਿੜਿਆ ਆਉਂਦਾ, ਪ੍ਰਕਾਸ਼ ਹੋਇਆ ਆਉਂਦਾ ਹੈ। ਜਿਵੇਂ ਸੂਰਜ ਨੂੰ ਵੇਖ ਕੇ ਕਵਲ ਖਿੜ ਜਾਂਦਾ, ਐ ਭਈ ਮਹਾਰਾਜ ਸਾਹਿਬ ਦੇ ਦਰਸ਼ਨ ਕਰਕੇ ਗਿਆਨ ਦੀ ਕਿਰਨ ਜਦੋਂ ਪੈਂਦੀ ਹੈ, ਖੜਾ ਚ ਆ ਜਾਂਦਾ ਹੈ।
ਗੁਣ ਗਾਵਤ ਨਿਹਚਲ ਬਿਸਰਾਮ।
ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਹੈ, ਉਹਦਾ ਚਿੱਤ ਅਚਲ ਹੋ ਜਾਂਦਾ, ਅਚਲ ਸਰੂਪ 'ਚ ਵਿਸਰਾਮ ਟਿਕਾ ਪਾਉਂਦਾ ਹੈ।
ਪੂਰਨ ਹੋਏ ਸਗਲੇ ਕਾਮ।
ਉਹਦੇ ਸਾਰੇ ਕੰਮ ਧਰਮ ਅਰਥ ਕਾਮ ਮੋਖ ਜਿੰਨੇ ਹੈ, ਸਾਰੇ ਪੂਰੇ ਹੋ ਜਾਂਦੇ ਹਨ।
ਦੁਲਭ ਦੇਹ ਆਈ ਪਰਵਾਨ।
ਇਹ ਦੁਰਲੱਭ ਕਠਨ ਲੱਭਣ ਵਾਲੀ ਦੇਹ ਸੀ, ਚੁਰਾਸੀ ਲੱਖ ਜੂਨ ਤੋਂ ਬਾਅਦ ਆ ਕੇ ਮਿਲੀ ਸੀ। ਇਹ ਉਹਨਾਂ ਦੀ ਐਵੇਂ ਨਿਸਫਲ ਨਹੀਂ ਹੋਈ, ਮਹਾਰਾਜ ਦਾ ਭਜਨ ਕਰਕੇ ਪ੍ਰਮਾਣਿਕ ਸਫਲੀ ਹੋ ਗਈ ਹੈ।
ਸਫਲ ਹੋਈ ਜਪ ਹਰ ਹਰ ਨਾਮ।
ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ, ਉਹ ਪ੍ਰਮਾਣਿਕ ਹੋ ਗਏ ਲੋਕ ਪਰਲੋਕ 'ਚ, ਸਫਲੀ ਹੋ ਗਈ ਦੇਹ ਉਹਨਾਂ ਦੀ ਮਹਾਰਾਜ ਦਾ ਅੰਮ੍ਰਿਤ ਨਾਮ ਜਪਣੇ ਕਰਕੇ।
ਕਹੋ ਨਾਨਕ ਪ੍ਰਭ ਕਿਰਪਾ ਕਰੀ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ, ਵਾਹਿਗੁਰੂ ਅੰਤਰਜਾਮੀ ਨੇ ਕਿਰਪਾ ਦ੍ਰਿਸ਼ਟੀ ਕੀਤੀ।
ਸਾਸ ਗਰਾਸ ਜਪੋ ਹਰ ਹਰੀ।
ਹੇ ਭਾਈ, ਆਉਂਦੇ ਜਾਂਦੇ ਸਵਾਸ ਨਾਲ, ਅੰਦਰ ਨੂੰ ਗਰਾਸਦਿਆਂ ਹੋਇਆਂ ਸਵਾਸ ਨਾਲ, ਗਰਾਹੀ ਖਾਂਦਿਆਂ ਹੋਇਆਂ ਵੀ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਕਰੋ।
ਭੈਰੋ ਮਹੱਲਾ।
ਇਹ ਮਹਾਰਾਜ ਦੀ ਕਿਰਪਾ ਹੈ, ਜਿਸ ਦੇ ਤੇ ਚੀਤ ਆਵੇ ਤਾਂ ਸਦਾ ਆਨੰਦ, ਚੀਤ ਆਵੇ ਤਾਂ ਸਭ ਦੁੱਖ ਭੰਜ। ਇਸ ਪ੍ਰਕਾਰ ਪਰਮੇਸ਼ਰ ਦੀ ਕਿਰਪਾ ਕਰਕੇ ਮਹਾਰਾਜ ਸਰਬ ਸੁਖ ਜਾਂ ਤੂੰ ਚਿਤ ਆਵਹਿ।